ਇੱਕ ਭਾਈ ਜ਼ਿਮੀਂਦਾਰ ਸੀਗੇ, ਤਿੰਨ ਭਰਾ ਸੀ ਜ਼ਿਮੀਂਦਾਰ। ਤਿੰਨਾਂ ਕੋਲ ਚੰਗੀ ਜਾਇਦਾਦ ਤੀ ਵਧੀਆ, ਤੇ ਇਕੱਠਾ ਕੰਮ ਕਰਦੇ ਤੀ, ਇਕੱਠੇ ਰਹਿੰਦੇ ਤੀ, ਪਰਿਵਾਰ ਤੀ ਸੁੱਖ ਨਾਲ ਮਗਰ ਇੱਕ ਇੱਕ ਦੋ ਮੁੰਡੇ ਤੀ। ਤੇ ਉਹਨਾਂ ਨਾਲ ਕੋਈ ਮੇਰੇ ਵਰਗਾ ਕੋਈ ਗਰੀਬ ਬੰਦਾ ਕੋਈ ਨੌਕਰ ਲਿਆ ਹੋਇਆ ਤੀ। ਤੇ ਹੌਲੀ ਹੌਲੀ ਸਮਾਂ ਆਉਂਦਾ ਗਿਆ, ਪਰਿਵਾਰ ਵਧੀ ਗਿਆ, ਪਰਿਵਾਰ ਵਧੀ ਗਿਆ, ਗਾਹਾਂ ਉਹ ਜਿਹੜਾ ਸੀਰੀ ਤੀ ਉਹਦਾ ਵੀ ਪਰਿਵਾਰ ਮਗਰ ਵਧੀ ਗਿਆ। ਤੇ ਉਹ ਤਿੰਨੇ ਚੌਥੇ ਤੀਜੀ ਪੀੜ੍ਹੀ 'ਚ ਉਹਦਾ ਪਰ ਸੀਰੀ ਮੁੰਡਾ ਰਲ ਗਿਆ ਉਹਦੇ ਨਾਲ, ਤੀਜੀ ਪੀੜ੍ਹੀ 'ਚ ਰਲ ਗਿਆ। ਉਹ ਭਾਈ ਉਹਨਾਂ ਦਾ ਮੁੰਡਾ ਕਿਹੜਾ ਵੱਧ ਪੜ੍ਹਿਆ ਲਿਖਿਆ ਕਹਾਉਂਦਾ ਤੀ, ਉਹ ਹੱਥ ਨੇ ਖੇਤ ਜਾ ਕੇ ਸੀਰੀ ਕੋਲੇ ਉਹਨੂੰ ਸਵਾਲ ਪੁੱਛਣ ਲੱਗ ਗਿਆ। ਕਹਿੰਦਾ ਵੀ ਸਾਡੇ ਨਾਲ ਤਿੰਨ ਪੀੜ੍ਹੀਆਂ ਦਾ ਤੁਹਾਡਾ ਵਾਹ ਵਾਸਤਾ ਹੋ ਗਿਆ, ਪਹਿਲਾਂ ਤੁਹਾਡਾ ਪਿਓ ਮੇਰੇ ਪਿਓ ਹੋਰਾਂ ਨਾਲ ਰਿਹਾ, ਮੇਰਾ ਦਾਦੇ ਹੋਰਾਂ ਨਾਲ ਤੁਹਾਡਾ ਦਾਦਾ ਰਿਹਾ, ਵੀ ਹੁਣ ਮੈਂ ਮੰਨ ਕੇ ਚੱਲ ਸਾਡੇ ਨਾਲ ਤੂੰ ਆ ਗਿਆ, ਤੇ ਵੀ ਇਹਦਾ ਕੋਈ ਮਤਲਬ ਤੂੰ ਦੱਸ ਸਕਦਾ? ਉਹ ਕਹਿੰਦਾ ਮੈਨੂੰ ਕੀ ਪਤਾ, ਮੈਂ ਤਾਂ ਵੀ ਸੀਰੀ ਰਲਿਆ, ਮੈਨੂੰ ਇਹ ਮਤਲਬਾਂ ਦਾ ਨਹੀਂ ਪਤਾ। ਕਹਿੰਦਾ ਅੱਛਾ, ਕਹਿੰਦਾ ਹਾਂ। ਉਹ ਹੱਥ ਨੇ ਦੂਜੇ ਦਿਨ ਤੜਕੇ ਉਹਦੇ ਦਾਦੇ ਕੋਲੇ ਆ ਗਿਆ। ਕਹਿੰਦਾ ਦਾਦਾ ਇੱਕ ਤੈਨੂੰ ਮੈਂ ਮਤਲਬ ਪੁੱਛਾਂ, ਦੱਸੇਗਾ? ਕਹਿੰਦਾ ਭਾਈ ਦੱਸਣ ਵਾਲਾ ਦੱਸ ਦੂੰਗਾ, ਪੁੱਛ ਲੈ। ਕਹਿੰਦਾ ਜਿਹੜਾ ਆਪਣੇ ਨਾਲ ਸੀਰੀ ਰਲਿਆ ਮੁੰਡਾ, ਪਹਿਲਾਂ ਤਾਂ ਉਹਦਾ ਪਿਓ ਹੁੰਦਾ ਆਪਣੇ ਨਾਲ, ਉਦੋਂ ਪਹਿਲਾਂ ਉਹਦਾ ਦਾਦਾ ਹੁੰਦਾ ਤੁਹਾਡੇ ਨਾਲ, ਫਿਰ ਉਹਦਾ ਪਿਓ ਹੁੰਦਾ ਮੇਰੇ ਪਿਓ ਹੋਰਾਂ ਨਾਲ, ਹੁਣ ਕਹਿੰਦਾ ਉਹਦਾ ਮੁੰਡਾ ਆ ਗਿਆ ਮੇਰੇ ਨਾਲ, ਸਾਡੇ ਨਾਲ, ਵੀ ਐਸੇ ਲੋ ਵੀ ਆਪਣੇ ਨਾਲ ਕੀ ਹੋ ਗਿਆ ਉਹਦਾ ਸੰਬੰਧ ਹੈ। ਇਹ ਕਹਿੰਦਾ ਭਾਈ ਇੱਥੋਂ ਨਹੀਂ ਪੁੱਛਿਆ ਜਾਂਦਾ ਇਹ। ਕਹਿੰਦਾ ਹਾਂ। ਕਹਿੰਦਾ ਕੋਈ ਨਾ ਆਉਣ ਦੇ ਟਾਈਮ ਤੈਨੂੰ ਦੱਸੂਗਾ। ਕਹਿੰਦਾ ਚੰਗਾ। ਚੱਲ ਭਈ ਹੌਲੀ ਹੌਲੀ ਮੰਨ ਕੇ ਚਲੋ ਬਜ਼ੁਰਗ ਦਾਦਾ ਮੁੰਡਿਆਂ ਦਾ ਢਿੱਲਾ ਹੋ ਗਿਆ, ਬਿਮਾਰ ਹੋ ਗਿਆ। ਉਹ ਕਹਿੰਦਾ ਵੀ ਉਹਨੂੰ ਸੰਖਿਆ ਹੋ ਗਈ ਵੀ ਜੇ ਬਾਬੇ ਨੂੰ ਕੁਛ ਹੋ ਗਿਆ ਫਿਰ ਆਪਾਂ ਨੂੰ ਦੱਸੂ ਕਿਵੇਂ। ਤੇ ਉਹ ਭਾਈ ਕਿਤੇ ਕਿਤੇ ਲਿਜਾਇਆ ਕਰੇ, ਕਿਤੇ ਕਿਤੇ ਲਿਜਾਇਆ ਕਰੇ, ਕਿਤੇ ਕਿਤੇ ਲਿਜਾਇਆ ਕਰੇ। ਉਹ ਡਾਕਟਰ ਭਾਈ ਸਾਰਿਆਂ ਨੇ ਜਵਾਬ ਦਿੱਤਾ। ਜਦੋਂ ਜਵਾਬ ਦਿੱਤਾ ਬਹਿ ਗਿਆ ਵਿਚਾਰਾ ਚੁੱਪ ਕਰਕੇ ਵੀ ਬੁੜਾ ਹੱਥ ਨੂੰ ਉੱਗਣ ਦਾ ਹੀ ਹੈ। ਉਹ ਜਿਹੜਾ ਨੌਕਰ ਵਾਲਾ ਹਾ ਤੇ ਮੁੰਡਾ ਉਹਦੇ ਨਾਲ ਉਹਨੇ ਆਪਦੇ ਦਾਦੇ ਕੋਲੇ ਗੱਲ ਕਰੀ ਵੀ ਐਂ ਕਰਕੇ ਤੇਰਾ ਜੁੱਟ ਬਿਮਾਰ ਹੈ, ਡਾਕਟਰਾਂ ਨੇ ਜਵਾਬ ਦਿੱਤਾ। ਤੇ ਉਹ ਕਹਿੰਦਾ ਭਾਈ ਫਿਰ ਕਿਵੇਂ ਕਰੀਏ ਹੁਣ? ਕਹਿੰਦਾ ਵੀ ਉਹਦਾ ਜਵਾਬ ਦਿੱਤਾ, ਤੂੰ ਪਤਾ ਸੁਤਾ ਲੈ ਆਈ ਜਾ ਆਈ। ਕਹਿੰਦਾ ਚੰਗਾ। ਉਹ ਵੀ ਵਗ ਗਿਆ ਵਿਚਾਰਾ, ਡਿੱਗਦਾ ਪੈਂਦਾ ਬੁੜਾ। ਕਹਿੰਦਾ ਕਿਵੇਂ ਫਲਾਨਾ ਸਿਆਂ, ਠੀਕ ਹੈ। ਤੇ ਕਹਿੰਦਾ ਕਿਵੇਂ ਨੇ ਸਿਹਤਾਂ? ਕਹਿੰਦਾ ਹੁਣ ਤਾਂ ਢਿੱਲੀ ਰਹਿਣੇ ਆ ਭਾਈ, ਹੁਣ ਨਹੀਂ ਸਿਹਤਾਂ ਠੀਕ। ਕਹਿੰਦਾ ਇੱਕ ਗੱਲ ਪੁੱਛਾਂ ਮੈਂ? ਕਹਿੰਦਾ ਹਾਂ। ਕਹਿੰਦਾ ਮੁੰਡੇ ਆਖੇ ਲੱਗ ਸਕਦੇ ਨੇ? ਕਹਿੰਦਾ ਲੱਗਣਗੇ। ਕਹਿੰਦਾ ਜੇ ਆਖੇ ਲੱਗ ਗਏ ਮੁੰਡੇ ਤੇਰੇ ਤਾਂ ਤੈਨੂੰ ਕੁਛ ਨਹੀਂ ਹੁੰਦਾ, ਮੈਂ ਜ਼ਿੰਮੇਵਾਰ ਹਾਂ, ਪਰ ਲੱਗਦੇ ਨਹੀਂ। ਕਹਿੰਦਾ ਕਿਉਂ? ਕਹਿੰਦਾ ਹਾਂ ਦੇਖ ਲਈ।
ਉਹਨੇ ਭਈ ਕਹਿੰਦਾ ਵੀ ਇਹਨਾਂ ਨੂੰ ਐਂ ਕਹਿ ਵੀ ਮੈਨੂੰ ਫਲਾਨੇ ਤੀਰਥ ਤੇ ਲੈ ਕੇ ਚੱਲੋ। ਹੁਣ ਉਧਰੋਂ ਹਾੜੀ ਦੀ ਵਾਢੀ ਦਾ ਟਾਈਮ, ਜ਼ੋਰ ਹਾੜੀ ਦੀ ਵਾਢੀ ਦਾ। ਕਹਿੰਦਾ ਵੀ ਉਰੇ ਆਓ ਸਾਰੇ ਮੁੰਡੇ ਇਕੱਠੇ ਹੋ ਕੇ। ਜਦ ਹੱਥ ਨੇ ਘਰੇ ਗਏ, ਮੰਜੇ ਲਵੇ ਬਹਿ ਗਏ। ਹਾਂ ਦੱਸ ਬਾਪੂ। ਕਹਿੰਦਾ ਵੀ ਭਾਈ ਮੈਨੂੰ ਤੜਕੇ ਸਾਰਾ ਪਰਿਵਾਰ ਨਾਲ ਜਾ ਕੇ ਮੈਨੂੰ ਤੀਰਥ ਨਵਾ ਕੇ ਲਿਓ। ਉਹ ਕਹਿੰਦੇ ਬਾਪੂ ਗੱਲ ਸੁਣ ਮੇਰੀ, ਚਾਰ ਮਣ ਦਾਣੇ ਇਕੱਠੇ ਕਰਨ ਦਾ ਟਾਈਮ ਹੈ, ਤੈਨੂੰ ਕਿੱਧਰੋਂ ਸ਼ੰਖ ਜਾ ਕੇ ਤੀਰਥ ਨਹਾਉਣ ਦੀ? ਕਹਿੰਦਾ ਨਾ ਭਈ ਪਤਾ ਚੱਲਣਾ ਸਾਰਿਆਂ ਨੇ। ਉਹ ਕਹਿੰਦਾ ਵੀ ਫਲਾਨੇ ਨੂੰ ਲੈ ਜੀ, ਢਿਮਕੇ ਨੂੰ ਲੈ ਜੀ। ਉਹ ਕਹਿੰਦਾ ਭਾਈ ਸਾਰਿਆਂ ਨੂੰ ਕਿਹਾ ਵੀ ਸਾਰੇ ਹੀ ਚੱਲਿਓ। ਤੇ ਉਹ ਤਾਂ ਭਾਈ ਕਹਿੰਦੇ ਚੰਗਾ ਵਕਤ ਚੱਲਾਂਗੇ। ਤੜਕੇ ਤਾਂ ਭਾਈ ਬੋਚ ਕੇ ਕੋਈ ਕਿਸੇ ਬਹਾਨੇ ਕੋਈ ਕਿਸੇ ਬਹਾਨੇ ਖੇਤ ਨੂੰ ਨਿਕਲ ਗਏ ਵੀ ਬੁੜਾ ਕਿਹੜਾ ਖੇਤ ਆਉਂਦਾ। ਉਹ ਤੇਰੇ ਫੇਰ ਆ ਗਿਆ। ਕਹਿੰਦਾ ਕਿਉਂ ਵੀ ਫਲਾਨਾ ਸਿਆ ਗਿਆ ਨਹੀਂ? ਕਹਿੰਦਾ ਯਾਰ ਕੇਰਾਂ ਕਹੇ ਤਾਂ ਮੁੜ ਕੇ ਆਈ ਨਹੀਂ ਕੋਈ। ਕਹਿੰਦਾ ਤਾਂ ਖੇਤਾਂ ਮੰਨਣ ਨੂੰ ਉੱਜੜ ਗਏ। ਉਹ ਕਹਿੰਦਾ ਫਿਰ ਐਂ ਕਰ ਮੇਰੇ ਮੁੰਡੇ ਨੂੰ ਲੈ ਜਾ ਤੀਰਥ ਤੇ। ਕਹਿੰਦਾ ਕਿਉਂ? ਕਹਿੰਦਾ ਹਾਂ ਲੈ ਜਾ ਮੇਰੇ ਨੂੰ। ਉਹਨੇ ਭਈ ਬੁੜਾ ਚੱਕਿਆ ਗਧੇੜੀ, ਸਾਧਨ ਲਵੇ ਲਾ ਲਿਆ ਜਿਹੜੇ ਸਾਧਨ ਲਿਜਾਣਾ ਤੀ, ਬਿਠਾ ਕੇ ਸਾਧਨ ਤੇ ਭਈ ਲੈ ਗਏ। ਲੈ ਕੇ ਭਾਈ ਬਾਗੇ ਜਦੋਂ ਉਹ ਰਾਹ 'ਚੋਂ ਗੱਲਾਂ ਕਰਦਾ, ਕਹਿੰਦਾ ਤਾਇਆ ਸਿਆਂ, ਕਹਿੰਦਾ ਹਾਂ। ਕਹਿੰਦਾ ਉਦੋਂ ਮੈਂ ਵੀ ਤੇਰੇ ਨਾਲ ਹੁੰਦਾ ਜਦੋਂ ਤੂੰ ਬੜੀਆਂ ਉਹ ਕਰਦਾ ਤੀ, ਮੇਰਾ ਐਡਾ ਪਰਿਵਾਰ ਹੋ ਗਿਆ, ਐਡਾ ਹੋ ਗਿਆ, ਫਲਾਨਾ ਹੋ ਗਿਆ, ਢਮਕਾ ਹੋ ਗਿਆ। ਕਹਿੰਦਾ ਅੱਜ ਤੇਰੇ ਤੇ ਵਕਤ ਪਿਆ ਤੀ, ਅੱਜ ਕੋਈ ਤੇਰੇ ਨਾਲ ਨਹੀਂ ਤੁਰਿਆ। ਕਹਿੰਦਾ ਕੋਈ ਗੱਲ ਨਹੀਂ, ਇਹਦਾ ਜਵਾਬ ਭਾਈ ਮੈਂ ਪੋਤੇ ਨੂੰ ਦੇਣਾ ਹੈ, ਦੇਊਂਗਾ। ਮੈਨੂੰ ਪਹਿਲਾਂ ਜਵਾਬ ਹੀ ਨਹੀਂ ਦਿੱਤਾ ਉਹਦੇ ਸਵਾਲ ਦਾ, ਹੁਣ ਤੇ ਆ ਗਿਆ। ਚੱਲ ਮੁੜੇ ਭਾਈ ਹੱਥ ਨੇ ਦੂਜੇ ਤੀਜੇ ਦਿਨ ਭਾਈ ਜਦੋਂ ਮੁੜ ਕੇ ਬਿਠਾ ਲਏ ਸਾਰੇ ਲੈਣੋਂ ਲੈਣ, ਵਿੱਚ ਉਹਦਾ ਸ਼ੀਰੀ ਦਾ ਦਾਦਾ, ਵਿੱਚ ਉਹਦਾ ਪਿਓ, ਵਿੱਚ ਉਹ ਮੁੰਡਾ, ਐਂ ਬਿਠਾ ਲਏ, ਵਿੱਚ ਆਪਦੇ ਮੁੰਡੇ ਬਿਠਾ ਲਏ, ਕੁੜੀਆਂ ਕਤਰੇ ਸਭ ਬਿਠਾ ਲਏ। ਕਹਿੰਦਾ ਲੈ ਉਧਰ ਤੂੰ ਮੈਥੋਂ ਸਵਾਲ ਪੁੱਛਦਾ ਤੇ ਅੱਜ ਦੱਸਦਾ ਮੈਂ ਤੈਨੂੰ ਉਹ ਸਵਾਲ। ਕਹਿੰਦਾ ਕਿਵੇਂ? ਕਹਿੰਦਾ ਜਿਹੜਾ ਸੀਰੀ ਹੁੰਦਾ ਨਾ ਉਹਨੂੰ ਸਾਂਝੀ ਕਿਹਾ ਜਾਂਦਾ। ਸਾਂਝੀ ਦਾ ਮਤਲਬ ਹੁੰਦਾ ਨੌ ਰਿਸ਼ਤਾ ਦਾ ਮਾਸ ਹੁੰਦਾ ਸੀਰੀ ਦਾ। ਕਹਿੰਦਾ ਤੁਸੀਂ ਤਾਂ ਜਿਹੜਾ ਨੂੰ ਮੈਂ ਐਡੇ ਹੌਸਲੇ 'ਚ ਤੀ ਵੀ ਮੇਰੇ ਪੋਤੇ, ਮੇਰੇ ਮੁੰਡੇ, ਮੇਰੀਆਂ ਨੂੰਹਾਂ, ਮੇਰੇ ਧੀਆਂ, ਮੇਰੇ ਫਲਾਨੇ, ਮੇਰੇ ਢਿਮਕੇ, ਕਹਿੰਦਾ ਕੋਈ ਤੁਰਿਆ ਮੇਰੇ ਨਾਲ? ਕਹਿੰਦਾ ਕਹਿੰਦਾ ਜਿਹਨੇ ਰਿਸ਼ਤਾ ਰੱਖਣਾ ਸੀ ਕਹਿੰਦਾ ਰੱਖ ਗਿਆ, ਇਹ ਤੀਰਥ ਨਮਾ ਕੇ ਲਿਆ ਮੈਨੂੰ। ਕੀ ਗੱਲ ਤੁਹਾਡੇ ਸਾਧਨ ਨਹੀਂ ਤੀ ਕਿ ਤੁਹਾਨੂੰ ਜਾਇਦਾਦ ਨਹੀਂ ਸਵਾਈ? ਇਹਦੇ ਨਾਲ ਇਕੱਲਾ ਮੇਰਾ ਮੋਹ ਤੀ ਬਸ, ਇਹਦੇ ਦਾ ਪਿਓ ਨਾਲ ਤੇ ਇਹਦੇ ਨਾਲ, ਤੀਜੇ ਦੇ ਮੁੰਡੇ ਨਾਲ। ਤੂੰ ਪੁੱਛਦਾ ਤੀ ਨਾ ਕਿ ਵੀ ਆਪਣਾ ਕੀ ਰਿਸ਼ਤਾ ਹੈ? ਕਹਿੰਦਾ ਆਪਣਾ ਰਿਸ਼ਤਾ ਤਾਂ ਕਹਿੰਦਾ ਤੁਹਾਡੇ ਨਾਲ ਰਿਸ਼ਤਾ ਤਾਂ ਇਹਨਾਂ ਨੂੰ ਮੇਰਾ ਗੁ- ਗੂੜ੍ਹਾ ਹੈ। ਸੀਰੀ ਪਾਲੀ ਕਹਿੰਦਾ ਆਪਾਂ ਕਹਿ ਦਿੰਦੇ ਹਾਂ ਸੀਰੀ ਹੈ, ਸੀਰੀ ਨਹੀਂ ਹੈਗਾ ਇਹ ਮੇਰਾ, ਇਹ ਅਸਲੀ ਪੁੱਤ ਮੇਰਾ ਜਿਹੜਾ ਮੈਨੂੰ ਖੀਰੀ ਤੇ ਲੈ ਕੇ ਗਿਆ।
ਤੇ ਚੱਲ ਪਈ ਬੁੜਾ ਉਹ ਮੁੰਡੇ ਨੂੰ ਕਹਿੰਦਾ ਵੀ ਤੈਨੂੰ ਸਵਾਲ ਜਿਹੜਾ ਤੈਂ ਮੈਨੂੰ ਪੁੱਛਿਆ ਸੀ ਮਿਲ ਗਿਆ। ਕਹਿੰਦਾ ਸੀਰੀ ਹੁੰਦਾ ਨਾ, ਇਹ ਨੌ ਰਿਸ਼ਤਾ ਹੁੰਦਾ ਆਪਣਾ, ਨੌ ਮਾਸ ਦਾ ਰਿਸ਼ਤਾ, ਜੇ ਨੌ ਟੁੱਟ ਜੇ ਸੀਰੀ ਦਾ ਰਿਸ਼ਤਾ ਨਹੀਂ ਟੁੱਟਦਾ ਹੁੰਦਾ। ਕਹਿੰਦਾ ਉਹ ਵੀ ਕਹਿੰਦਾ ਵੀ ਮਿਲ ਗਿਆ ਸਵਾਲ ਮੈਨੂੰ, ਠੀਕ ਹੈ। ਉਹ ਵੀ ਮੁੰਡੇ ਨੂੰ ਰੱਖਿਆ ਤੇ ਹੌਲੀ ਹੌਲੀ ਕਿਤੇ ਉਹਦਾ ਮੁੰਡਾ ਢਿੱਲਾ ਹੋ ਗਿਆ ਸੀਰੀ ਦਾ। ਜਦੋਂ ਮੁੰਡਾ ਢਿੱਲਾ ਹੋਇਆ, ਉਹ ਕਹਿੰਦਾ ਵੀ ਫਲਾਨਾ ਸਿਆਂ ਮੁੰਡਾ ਤੰਗ ਆ ਭਈ, ਹੁਣ ਕਿਵੇਂ ਕਰਾਂ? ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੁੰਡੇ ਨੂੰ ਲੈ ਕੇ ਚੱਲ, ਮੈਂ ਆਇਆ। ਆੜ੍ਹਤੀਏ ਕੋਲੇ ਫਾੜਤੀਆਂ ਕੋਲੇ ਗਿਆ ਵਿਚਾਰਾ, ਜਿਹੇ ਜਿਹੀ ਬਾਤਾ ਲੱਗੀ ਲਾਈ, ਪੈਸਿਆਂ ਦਾ ਹੱਲ ਨਾ ਹੋਇਆ। ਉਹਨੇ ਭਾਈ ਕਿਸੇ ਸਾਹੂਕਾਰ ਦੇ ਵਿੱਚ ਆਪਦਾ ਵਾਹਣ ਗਹਿਣੇ ਧਰਤਾ ਵੀ ਮੇਰਾ ਵਾਹਣ ਗਹਿਣੇ ਕਰਾ ਲੈ, ਵੀ ਮੇਰੇ ਸੀਰੀ ਦਾ ਮੁੰਡਾ ਢਿੱਲਾ ਬਚਾਉਣਾ। ਉਹਨੇ ਭਾਈ ਕਰਤਾ ਗਹਿਣੇ, ਵਾਹਣ ਕਰਾ ਲਿਆ, ਪੈਸੇ ਦੇ ਤੇ, ਮੁੰਡੇ ਦਾ ਇਲਾਜ ਹੋ ਗਿਆ। ਉਦੋਂ ਬਾਅਦ ਕਿਤੇ ਕੁਦਰਤ ਮਾਲਕ ਦੀ ਭਾਈ ਉਹਦੇ ਸਾਹੂਕਾਰ ਦੇ ਪੈਸੇ ਨਾ ਮੁੜੇ। ਸਾਹੂਕਾਰ ਨੇ ਲੈ ਕੇ ਵਿੱਚ ਮੁਲਾਜ਼ਮਾਂ ਨੂੰ, ਅਫਸਰਾਂ ਨੂੰ ਲੈ ਕੇ ਉਹਦਾ ਵਾਹਣ ਹੜੱਪਣਾ ਸ਼ੁਰੂ ਕਰਤਾ। ਉਹਦਾ ਸੀਰੀ ਤੀ ਨਾਲ ਉਹ ਤੋਂ ਲੁੱਕ ਕੇ ਰੋਇਆ ਕਰੇ, ਉਹ ਤੋਂ ਚੋਰੀਓਂ ਬਹਿ ਕੇ। ਉਹ ਕਹਿੰਦਾ ਵੀ ਮੈਨੂੰ ਐਂ ਦੱਸ, ਜਦੋਂ ਮੈਂ ਆਉਣਾ ਤੂੰ ਮੇਰੇ ਕੋਲੇ ਕਿਉਂ ਨਹੀਂ ਬਹਿੰਦਾ? ਜਦੋਂ ਆਪਾਂ ਬੰਦੇ ਝੱਟ ਦਮ ਲੈਂਦੇ ਹਾਂ, ਤੂੰ ਮੇਰੇ ਕੋਲੇ ਕਿਉਂ ਨਹੀਂ ਬਹਿੰਦਾ, ਤੂੰ ਦੂਰ ਕਿਉਂ ਬਹਿਣਾ? ਉਹ ਕਹਿੰਦਾ ਫਲਾਨਾ ਸਿਆਂ ਮੈਂ ਵੀ ਮਜਬੂਰ ਐ, ਹੁਣ ਤੈਨੂੰ ਨਾ ਤਾਂ ਮੈਂ ਦੱਸ ਨਹੀਂ ਸਕਦਾ ਕੁਛ। ਕਹਿੰਦਾ ਗੱਲ ਦੱਸ ਕੀ ਹੈ? ਕਹਿੰਦਾ ਹੁਣ ਤੈਨੂੰ ਮੈਂ ਕੁਛ ਨਹੀਂ ਦੱਸਦਾ ਯਾਰ, ਤੂੰ ਘਰੋਂ ਹੀ ਪੁੱਛ ਲਈ। ਘਰੇ ਆ ਗਿਆ ਹੱਥ ਨੇ, ਉਹਦੇ ਘਰ ਵਾਲੀ ਨੂੰ ਕਹਿੰਦਾ ਵੀ ਐਂ ਕਰਕੇ ਜਿਹੜਾ ਕੋ ਲੱਗਦੀ ਤੀ, ਕਹਿੰਦਾ ਮੈਨੂੰ ਐਂ ਦੱਸ ਵੀ ਇਹ ਰੋਂਦਾ ਕਿਉਂ ਐ? ਉਹ ਕਹਿੰਦੀ ਭਾਈ ਫਲਾਨਿਆ ਹੁਣ ਤੈਨੂੰ ਮੈਂ ਦੱਸ ਪੁੱਛਣ ਲੱਗ ਗਿਆ, ਦੱਸਣਾ ਤਾਂ ਹੈ ਨਹੀਂ, ਤੁਹਾਡੀ ਸਹੁੰ ਖਾਧੀ ਤੀ, ਪਰ ਹੁਣ ਤੈਨੂੰ ਮੈਂ ਦੱਸ ਦਿੰਦੀ ਆ। ਕਹਿੰਦੀ ਭਾਈ ਐਂ ਕਰਕੇ ਤੇ ਲਾ, ਜਦੋਂ ਤੇਰਾ ਮੁੰਡਾ ਢਿੱਲਾ ਤੀ ਆਪਾਂ ਵਾਹਣ ਧਰਤਾ ਤੀ ਸਾਹੂਕਾਰ ਚ। ਕਹਿੰਦਾ ਅੱਛਾ। ਕਹਿੰਦੀ ਹੁਣ ਸਾਹੂਕਾਰ ਆ, ਪੈਸੇ ਹੋ ਗਏ ਬਾਹਲੇ, ਮੁੜਦੇ ਹੈ ਨਹੀਂ, ਸਾਹੂਕਾਰ ਵਾਹਣ ਹੜੱਪਦਾ, ਵਾਹਣ ਦੀ ਦਾਬ ਦਬਦਾ ਆਪਣੀ। ਘਰੇ ਵਗ ਗਿਆ ਉਹਦੇ ਘਰ ਵਾਲੀ ਕੋਲੇ। ਘਰ ਵਾਲੀ ਨੂੰ ਕਹਿੰਦਾ ਵੀ ਭਾਗ ਮਾਨੇ ਇੱਕ ਤੈਨੂੰ ਮੈਂ ਗੱਲ ਕਹਾਂ। ਕਹਿੰਦੀ ਕਹਿ। ਕਹਿੰਦਾ ਜੇ ਭਲਾਂ ਦੀ ਆਪਣਾ ਮੁੰਡਾ ਉਦੋਂ ਢਿੱਲਾ ਹੋ ਗਿਆ ਤੀ, ਮਰ ਗਿਆ ਹੁੰਦਾ, ਫੇਰ ਥਾਂ ਆਪਾਂ ਕੀ ਕਰਨਾ ਤੀ? ਫੇਰ ਆ ਜਿਹੜੀਆਂ ਤੂੰ ਟੂਮਾਂ ਚੱਕੀ ਫਿਰਦੇ ਆ, ਆਪਾਂ ਨੇ ਕੀ ਕਰਾਉਣੀਆਂ ਸੀ? ਤੇ ਵੀ ਨੂੰਹ ਖਾਤਰ ਰੱਖੀਆਂ ਨੇ। ਕਹਿੰਦੀ ਗੱਲ ਤਾਂ ਪੱਕੀ ਹੈ। ਕਹਿੰਦਾ ਜੋ ਜ਼ਿਮੀਂਦਾਰ ਦਾ ਸਾਰਾ ਕੁਝ ਜਾਂਦਾ ਜਿਹਨੇ ਆਪਣੀ ਖਾਤਰ ਕੰਮ ਕਰਿਆ ਇਹ। ਹੁਣ ਕਿਨਾ ਤਾਂ ਭਾਈ ਉਹਨੇ ਵੇਚਤਾ ਸੀਰੀ ਨੇ ਆਪਦਾ ਘਰ ਦਰ, ਨਾਲੇ ਵੇਚਤਾ ਟੂਮ ਕਾ ਠੱਕੀ ਜਾ ਕੇ ਦੇ ਲਾ। ਉਧਰੋਂ ਭਾਈ ਪੁਲਿਸ ਨਾਲ ਸਮੇਤ ਸਾਹੂਕਾਰ ਨਾਲ ਹੋਰ ਮੁਲਾਜ਼ਮ ਵਾਹਣ 'ਚ ਬੈਠੇ ਨੇ ਵੀ ਆਪਾਂ ਮੰਨ ਵਾਹਣ ਹੜੱਪਾਂਗੇ।
ਉਹਨੇ ਜਾ ਕੇ ਸਮਝ ਲਿਆ ਵੀ ਉਹ ਕਹਿੰਦਾ ਸਾਹੂਕਾਰ ਕਹਿੰਦਾ ਵੀ ਜਿਹੜਾ ਮਰਜ਼ੀ ਰੱਖ ਸਕਦਾ ਵਾਹਣ ਮੇਰਾ, ਵੀ ਮੈਂ ਲਲਾਮੀ ਕਰਾ ਬੋਲੀ ਲਵਾਉਂ ਵਾਹਣ ਤੇ। ਉਹ ਸਿਆਣਿਆਂ ਦੀ ਕਹਾਵਤ ਹੈ ਇਹ, ਕਹਿੰਦੇ ਨੇ ਸਿਆਣੇ ਨਾ ਕਿ ਸ਼ਰੀਕ ਸਿਹਰੇ ਨਹੀਂ ਬੰਨ੍ਹਦਾ, ਕਸਰ ਨਹੀਂ ਛੱਡਦਾ। ਉਹ ਗੱਲ ਹੈ ਇਹ। ਹੁਣ ਲਵੇ ਵਾਲੇ ਲਾਗੇ ਬੋਲੀ ਦੇਣਾ। ਉਹ ਮੇਰੇ ਵਰਗਾ ਸੀਰੀ ਤੀ, ਉਹਨੇ ਕਿੱਲੇ ਦੀ ਵਾਹੀ ਤੀ, ਜੇ ਹੁਣ ਪੰਜ ਦੋ ਲੱਖ ਦੀ ਬੋਲੀ ਦਿੰਦੇ ਨੇ ਤਾਂ ਉਹਨੇ ਪੰਜ ਲੱਖ ਹੀ ਬੋਲਤਾ ਵੀ ਦੂਆਂ ਤਾਂ ਕੋਈ ਜਾਂਦੇ ਹੀ ਨਹੀਂ ਹੁਣ। ਉਹ ਭਈ ਸੀਰੀ ਪਰਾਂ ਬੈਠਾ ਵਿਚਾਰਾ, ਉਹ ਜ਼ਿਮੀਂਦਾਰ ਰੋਈ ਜਾਂਦਾ ਤੀ। ਉਹਨੂੰ ਕਹਿੰਦਾ ਆ ਜਾ ਵੀ। ਉਹ ਕਹਿੰਦਾ ਵੀ ਫਲਾਨਾ ਸਿਆਂ ਮੈਨੂੰ ਐਂ ਤਾਂ ਦੱਸ ਵੀ ਤੂੰ ਪੈਸੇ ਲਿਆਇਆ ਕਿੱਥੋਂ ਐ? ਕਹਿੰਦਾ ਤੂੰ ਵਾਹਣ ਲਿਖਿਆ ਕਰਾਂ ਬਾਣੀਆਂ ਦੇ ਪੈਸੇ ਮਾਰ ਮੱਥੇ ਨਾਲ, ਤੈਨੂੰ ਫੇਰ ਦੱਸੂ। ਕਿ ਭਈ ਜਦੋਂ ਉਹਨੇ ਕਹਿਤਾ, ਕਹਿੰਦਾ ਵੀ ਚੱਕ ਵੀ ਸੇਠਾ ਪੈਸੇ, ਕਹਿੰਦਾ ਚੱਕ ਆਪਦੀ ਕੁਰਸੀ ਕੱਪਾ ਜਾ ਇੱਥੋਂ। ਹੁਣ ਸੇਠ ਹੁਣ ਬਾਣੀ ਨੇ ਪੈਸੇ ਹੀ ਲੈਣੇ ਤੇ ਉਹ ਬਾਣੀ ਨੇ ਵਾਹਣ ਕੀ ਚੱਟਣਾ ਤੀ। ਪੈਸੇ ਤਾਂ ਦੇ ਤੇ ਭਾਈ ਉਹਦੇ। ਕਹਿੰਦਾ ਵੀ ਹੁਣ ਦੱਸ, ਕਹਿੰਦਾ ਫਲਾਨਾ ਸਿਆਂ ਪੈਸੇ ਕਿੱਥੋਂ ਲਿਆ ਤੇ? ਕਹਿੰਦਾ ਤੂੰ ਫਲਾਨਾ ਸਿਆਂ ਘਰੇ ਚੱਲ ਆਪਣੇ ਆਪਦੇ, ਚੱਲ ਨਾ ਤਾਂ ਚਾਹ ਪਾਣੀ ਪੀਣੇ ਨਾਲ ਤੈਨੂੰ ਮੈਂ ਦੱਸ ਦੂੰ। ਘਰੇ ਆ ਗਏ। ਉਹ ਕਹਿੰਦਾ ਵੀ ਆਪਣੇ ਐਂ ਕਰਕੇ ਫਲਾਨਾ ਸੂਨੇ ਵਾਹਣ ਆਪਣਾ ਪੈਸੇ ਭਰਤੇ, ਵੀ ਤੂੰ ਇਹ ਦੱਸਦਾ ਤਾਂ ਹੈ ਨਹੀਂ, ਇਹਦੇ ਘਰ ਵਾਲੀ ਨੂੰ ਪੁੱਛ। ਕਿ ਭਈ ਹੁਣ ਗਾਹਾਂ ਜਿਹਨੂੰ ਨੇ ਥਾਂ ਵੇਚਿਆ ਤੀ ਵਿਚਾਰੇ ਨੇ ਮੇਰੇ ਵਰਗੇ ਨੇ, ਜਦੋਂ ਉਹਨੂੰ ਪੈਸੇ ਭਰ ਕੇ ਆਇਆ, ਉਦੋਂ ਉਹਨੇ ਸਮਾਨ ਚੁਕਾਤਾ। ਹੁਣ ਉਹ ਜਾਵੇ ਕੱਪੜਿਆਂ ਦੀ ਗਾਂਢੀ ਚੱਕੀ, ਹੱਥ 'ਚ ਜਵਾਕ ਦੀ ਉਂਗਲ ਫੜੀ ਹੋਈ। ਉਧਰੋਂ ਪਈ ਉਹ ਜ਼ਿਮੀਂਦਾਰ ਨਹੀਂ ਆਉਂਦੀ ਹੈ। ਉਹ ਕਹਿੰਦੀ ਕੁੜੇ ਤੂੰ ਗਾਂਢੀ ਚੱਕ ਲਈ? ਉਹ ਕਹਿੰਦੀ ਮੈਂ ਤਾਂ ਭੈਣੇ ਸੋਡੀ ਆਉਂਦੀ ਤੀ ਘਰੇ। ਕਹਿੰਦੀ ਕੱਪੜਿਆਂ ਦੀ ਗਾਂਢੀ ਕਿਉਂ ਚੱਕੀ ਐ? ਕਹਿੰਦੀ ਚੱਲ ਘਰੇ ਚੱਲ, ਉੱਥੇ ਦੱਸਾਂਗੇ। ਜਦੋਂ ਘਰੇ ਵਗ ਗਈ, ਉਹ ਕਹਿੰਦੀ ਲੈ ਭੈਣੇ ਹੁਣ ਦੱਸਦੇ ਅਸੀਂ, ਆਹ ਜਵਾਕ ਜਿਹੜਾ ਕਹਿੰਦੀ ਮੈਂ ਉਂਗਲ ਲਾਈ ਜਾਂਦੀ ਹਾਂ, ਛੋਡੀ ਦੇਤ ਹੈ, ਤੁਸੀਂ ਮੈਨੂੰ ਪੈਸੇ ਲਾ ਕੇ ਮੇਰਾ ਜਵਾਕ ਬਚਾਇਆ, ਤੁਹਾਡੇ ਜਵਾਕ ਦਾ ਗਲ ਘੁੱਟਦਾ ਤੀ ਹੁਣ, ਉਹ ਕਹਿੰਦੀ ਅਸੀਂ ਬਚਾਇਆ। ਕਹਿੰਦੀ ਕਿਉਂ? ਕਹਿੰਦੀ ਫਿਰ ਤੂੰ ਅੱਜ ਤੋਂ ਇੰਨੇ ਸਾਲ ਪਹਿਲਾਂ ਤੇਰੇ ਘਰ ਵਾਲਾ ਕਹਿੰਦੀ ਪੁੱਛਦਾ ਹੁੰਦਾ ਨਾ ਬੁੜੇ ਨੂੰ ਸਵਾਲ ਵੀ ਸੀਰੀ ਦਾ ਆਪਣੇ ਨਾਲ ਕੀ ਰਿਸ਼ਤਾ ਹੈ? ਕਹਿੰਦੀ ਕਿ ਜੇ ਤੁਸੀਂ ਸਾਡਾ ਜਵਾਕ ਬਚਾਇਆ, ਜੇ ਸਾਡਾ ਹੀ ਮਰ ਗਿਆ ਹੁੰਦਾ, ਕਹਿੰਦੀ ਫਿਰ ਅਸੀਂ ਥਾਂ ਕੀ ਕਰਨਾ ਤੀ। ਅੱਜ ਕਹਿੰਦੀ ਤੁਹਾਡੇ ਤੇ ਵਕਤ ਪਿਆ, ਅਸੀਂ ਆਪਦਾ ਥਾਂ ਵੇਚਿਆ, ਟੂਮ ਟਾਕੀ ਵੇਚੀ, ਤੁਹਾਡੇ ਪੈਸੇ ਭਰਤੇ, ਤੁਹਾਡੇ ਜਵਾਕ ਦਾ ਵਾਹਣ ਬਚ ਗਿਆ। ਉਹਨੇ ਫਿਰ ਉੱਥੋਂ ਮੰਨ ਕੇ ਚੱਲ ਕਹਾਵਤ ਬਣਾਈ ਆ ਸਿਆਣੇ ਨੇ, ਕਹਿੰਦਾ ਵੀ ਸੀਰੀ ਤੇ ਜ਼ਿਮੀਂਦਾਰ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਇਸ ਨੂੰ ਵਿੱਚ ਕਹਿੰਦੇ ਨੇ ਕਹਾਵਤ ਬਣਾ ਨਾ ਕਿ ਸੀਰੀ ਆਹ ਕਿ ਸ਼ਰੀਕ ਸਿਰੇ ਨਹੀਂ ਬੰਨ੍ਹਦਾ। ਉਦੋਂ ਫਿਰ ਜ਼ਿਮੀਂਦਾਰ ਨੂੰ ਬੋਲੀਆਂ ਬਥੇਰੇ ਦਿੰਦਾ ਸੀ ਹਰੇਕ ਜ਼ਿਮੀਂਦਾਰ, ਮੇਰਾ ਇੰਨੇ ਦਾ ਹੋ ਗਿਆ, ਮੇਰਾ ਇੰਨੇ ਦਾ ਹੋ ਗਿਆ। ਪਰ ਉਹ ਸੀਰੀ ਨੇ ਫੇਰ ਕੰਮ ਦਿੱਤਾ ਉਹਨੂੰ। ਇਹ ਏਡੀ ਕੁ ਹੈ।